ਸੋਹਣੇ ਯਾਰ ਨੇ ਚੁਬਾਰਾ ਪਾਇਆ, ਸੋਹਣੇ ਯਾਰ ਨੇ, ਸੋਹਣੇ ਯਾਰ ਨੇ ਚੁਬਾਰਾ ਪਾਇਆ, ਚੜ੍ਹਦੀ ਦੇ ਪੱਟ ਖੁੱਲ੍ਹ ਗਏ, ਜੁੱਤੀ ਕੱਢਵੀਂ, ਜੁੱਤੀ ਕੱਢਵੀਂ ਤਿਲਕ ਕੇ ਮੇਰੇ ਮਿੱਤਰਾ ਮਖਾਣੇ ਡੁੱਲ੍ਹ ਗਏ, ਸਹੁੰ ਰੱਬ ਦੀ।
ਜਦੋਂ ਘੁੱਟ ਕੇ ਕਾਲਜੇ ਲਾਈ, ਜਦੋਂ ਘੁੱਟ ਕੇ, ਜਦੋਂ ਘੁੱਟ ਕੇ ਕਾਲਜੇ ਲਾਈ, ਤੂੰ ਹੋ ਗਈ ਬਿੱਲੋ ਮੋਮ ਵਰਗੀ। ਜੱਟੀ ਹੱਸਦੀ, ਜੱਟੀ ਹੱਸਦੀ ਪੌੜੀਆਂ ਉਤਰੀ ਤੇ ਕੱਲ੍ਹ ਦਾ ਕਰਾਰ ਕਰ ਗਈ ਜਦੋਂ ਹੱਸਦੀ।
ਓ ਮੇਰੇ ਪਿੰਡ ਦੇ ਮੁੰਡੇ ਨਾਲ ਯਾਰੀ, ਮੇਰੇ ਪਿੰਡ ਦੇ, ਅੱਛਾ। ਮੇਰੇ ਪਿੰਡ ਦੇ ਮੁੰਡੇ ਨਾਲ ਯਾਰੀ, ਦਰਸ਼ਨ ਨਿੱਤ ਕਰਦੀ ਇੱਕ ਜੱਟ ਤੋਂ।
ਇੱਕ ਜੱਟ ਤੋਂ ਬਿਨਾਂ ਦੱਸ ਤੇਰਾ ਨੀ, ਇੱਕ ਜੱਟ ਤੋਂ, ਇੱਕ ਜੱਟ ਤੋਂ ਬਿਨਾਂ ਦੱਸ ਤੇਰਾ ਨੀ, ਪਿੰਡ ਵਿੱਚ ਕੌਣ ਦਰਜੀ? ਰਾਤੀਂ ਭਿੱਜ ਗਈ।
ਰਾਤੀਂ ਭਿੱਜ। ਸੋਹਣੇ ਯਾਰ ਨੇ ਚੁਬਾਰਾ ਪਾਇਆ, ਸੋਹਣੇ ਯਾਰ ਨੇ, ਅੱਛਾ। ਸੋਹਣੇ ਯਾਰ ਨੇ ਚੁਬਾਰਾ ਪਾਇਆ, ਚੜ੍ਹਦੀ ਦੇ ਪੱਟ ਖੁੱਲ੍ਹ ਗਏ, ਜੁੱਤੀ ਕੱਢਵੀਂ, ਜੁੱਤੀ ਕੱਢਵੀਂ ਤਿਲਕ ਕੇ ਮੇਰੇ ਮਿੱਤਰਾ ਮਖਾਣੇ ਡੁੱਲ੍ਹ ਗਏ, ਸਹੁੰ ਰੱਬ ਦੀ।
ਜਦੋਂ ਘੁੱਟ ਕੇ ਕਾਲਜੇ ਲਾਈ, ਜਦੋਂ ਘੁੱਟ ਕੇ, ਜਦੋਂ ਘੁੱਟ ਕੇ ਕਾਲਜੇ ਲਾਈ, ਤੂੰ ਹੋ ਗਈ ਬਿੱਲੋ ਮੋਮ ਵਰਗੀ। ਜੱਟੀ ਹੱਸਦੀ, ਜੱਟੀ ਹੱਸਦੀ ਪੌੜੀਆਂ ਉਤਰੀ ਤੇ ਕੱਲ੍ਹ ਦਾ ਕਰਾਰ ਕਰ ਗਈ ਜਦੋਂ ਹੱਸਦੀ।
ਓ ਮੇਰੇ ਪਿੰਡ ਦੇ ਮੁੰਡੇ ਨਾਲ ਯਾਰੀ, ਮੇਰੇ ਪਿੰਡ ਦੇ, ਅੱਛਾ। ਮੇਰੇ ਪਿੰਡ ਦੇ ਮੁੰਡੇ ਨਾਲ ਯਾਰੀ, ਦਰਸ਼ਨ ਨਿੱਤ ਕਰਦੀ ਇੱਕ ਜੱਟ ਤੋਂ।
ਇੱਕ ਜੱਟ ਤੋਂ ਬਿਨਾਂ ਦੱਸ ਤੇਰਾ ਨੀ, ਇੱਕ ਜੱਟ ਤੋਂ, ਇੱਕ ਜੱਟ ਤੋਂ ਬਿਨਾਂ ਦੱਸ ਤੇਰਾ ਨੀ, ਪਿੰਡ ਵਿੱਚ ਕੌਣ ਦਰਜੀ? ਰਾਤੀਂ ਭਿੱਜ ਗਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DP news channel. ਅੱਜ ਅਸੀਂ ਪਹੁੰਚੇ ਹਾਂ ਸਰਦਾਰ ਅਮਰ ਸਿੰਘ ਸ਼ੇਰਪੁਰੀ ਜੀ ਦੇ ਘਰ, ਉਹਨਾਂ ਦੇ ਬੇਟੇ ਹਰਪ੍ਰੀਤ ਸਿੰਘ ਜੀ ਕੀਪਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਹਰਪ੍ਰੀਤ ਸਿੰਘ ਜੀ।
ਸਰ, ਆਪਣੇ ਡੈਡ, ਤੁਹਾਡੇ ਜਿਸ ਤਰ੍ਹਾਂ ਪਿਤਾ ਜੀ ਸਰਦਾਰ ਅਮਰ ਸਿੰਘ ਸ਼ੇਰਪੁਰੀ ਸੀ, 1980 ਦਹਾਕੇ ਤੋਂ ਲੈ ਕੇ ਕਾਫੀ ਹਿੱਟ ਸਿੰਗਰ ਸਨ। ਬਹੁਤ ਉਹਨਾਂ ਨੇ ਕਲਾਕਾਰਾਂ ਨਾਲ ਗਾਇਆ। ਕਿਹੜੇ ਕਿਹੜੇ ਸਿੰਗਰ ਉਹਨਾਂ ਦੇ ਲੇਡੀਜ਼ ਕਲਾਕਾਰ ਨਾਲ ਗਾਇਆ ਉਹਨਾਂ ਨੇ? ਉਹਨਾਂ ਦਾ ਨਾਮ ਦੱਸੋ ਉਹਨਾਂ ਦਾ।
ਉਹਨਾਂ ਨੇ ਦੇਖੋ ਜੀ, ਗਾਇਆ ਤਾਂ ਸਵਰ ਸੁਨੀਤਾ ਸੀਗੀ ਸਿੰਗਰ, ਜਿਹੜੀ ਕਰਨੈਲ ਗਿੱਲ ਨਾਲ ਗਾਉਂਦੀ ਸੀ, ਉਹਨਾਂ ਨਾਲ ਵੀ ਇਹਨਾਂ ਦੀ ਰਿਕਾਰਡਿੰਗ ਹੋਈ ਆ। ਸਟਾਰਟਿੰਗ ਇਹਨਾਂ ਦੀ ਜਿਹੜੀ ਹੋਈ ਆ ਰਿਕਾਰਡਿੰਗ, ਉਹ ਰਣਜੀਤ ਕੌਰ ਤੇ ਅਮਰ ਸਿੰਘ ਸ਼ੇਰਪੁਰੀ ਐਂਡ ਗੱਜਣ ਸਿੰਘ ਤਲਵੰਡੀ। ਤੇ ਉਹ ਤੋਂ ਬਾਅਦ ਜੀ ਫਿਰ ਸਵਰ ਹਰਨੀਨ ਨੀਤੂ ਨਾਲ ਰਿਕਾਰਡਿੰਗ ਹੋਈ ਹੈ ਦਿੱਲੀ HMV। ਉਹ ਤੋਂ ਬਾਅਦ ਫਿਰ ਇਹਨਾਂ ਦਾ ਸੈੱਟ ਹੋਇਆ ਜੀ ਸੁਰਿੰਦਰਾ ਮੋਹਣੀ, ਬੀਬੀ ਸੁਰਿੰਦਰਾ ਮੋਹਣੀ, ਗੱਜਣ ਸਿੰਘ ਤਲਵੰਡੀ ਐਂਡ ਗੱਜਣ ਸਿੰਘ ਤਲਵੰਡੀ ਤੇ ਅਮਰ ਸਿੰਘ ਸ਼ੇਰਪੁਰੀ। ਬਹੁਤ ਤਕੜੇ ਸਿੰਗਰ ਸੀਗੇ, ਪੁਰਾਣੇ ਸਿੰਗਰ ਸੀਗੇ। ਵਧੀਆ ਉਹਨਾਂ ਨੇ ਗਾਇਕੀ ਕੀਤੀ, ਵਧੀਆ ਉਹਨਾਂ ਨੇ ਨਿਭਾਇਆ ਪ੍ਰੋਗਰਾਮ। ਬਹੁਤ ਲੋਕਾਂ ਨੇ ਲਾਈਕ ਕੀਤਾ, ਸਹੀ ਤਰੀਕੇ ਨਾਲ ਗਾਈਡ ਕੀਤਾ ਲੋਕਾਂ ਨੇ। ਅੱਜ ਤੱਕ ਉਹਨਾਂ ਦਾ ਨਾਮ ਵਧੀਆ ਚੱਲ ਰਿਹਾ ਜੀ।
ਸਰ, ਅਮਰ ਸਿੰਘ ਸ਼ੇਰਪੁਰੀ ਦਾ ਨਾਮ ਤੁਸੀਂ ਦੇਖ ਸਕਦੇ ਕਿ ਬਹੁਤ ਚੱਲ ਰਿਹਾ। ਉਹ ਕਿਹੜਾ ਸਮਾਂ ਸੀ ਜਦੋਂ ਅਮਰ ਸਿੰਘ ਸ਼ੇਰਪੁਰੀ ਹਿੱਟ ਹੋਇਆ, ਲੋਕੀ ਉਹਨਾਂ ਦਾ ਗਾਣਾ ਸੁਣਨ ਨੂੰ ਬੇਤਾਬ ਸੀ? ਕਿਹੜੀ ਗਾਇਕਾ ਨਾਲ ਉਹਨਾਂ ਗਾਏ ਜੋ ਹਿੱਟ ਹੋਇਆ ਸੀ ਬਹੁਤ ਹੀ?
ਇੱਕ ਹੋਇਆ ਸੀਗਾ ਜੀ, ਜਦੋਂ ਇਹਨਾਂ ਦਾ ਅਖਾੜਾ ਆਇਆ ਸੀਗਾ, ਇਹ 84 ਜਾਂ 85 ਦੇ ਵਿੱਚ ਆਇਆ ਜੀ ਨਾ। ਹਾਂਜੀ, ਇਹਨਾਂ ਦਾ ਜਦੋਂ ਅਖਾੜਾ ਆਇਆ, ਉਦੋਂ ਲੋਕਾਂ ਨੇ ਅਖਾੜਾ ਸੁਣਿਆ ਜੀ, ਬਹੁਤ ਲੋਕਾਂ ਨੇ ਇਹਨਾਂ ਨੂੰ ਲਾਈਕ ਕੀਤਾ। ਉਸ ਵੇਲੇ ਜਨਤਾ ਘੱਟ ਹੁੰਦੀ ਸੀ, ਲੋਕ ਸੁਣਦੇ, ਪੰਜਾਬੀ ਸੱਭਿਆਚਾਰ ਨੂੰ ਜ਼ਿਆਦਾ ਗਾਈਡ ਕਰਦੇ ਸੀਗੇ ਲੋਕ। ਬਹੁਤ ਵਧੀਆ ਇਹਨਾਂ ਨੇ ਮਤਲਬ ਪ੍ਰੋਗਰਾਮ ਕੀਤਾ ਸੀਗਾ ਜੀ।
ਸਰ, ਅਮਰ ਸਿੰਘ ਸ਼ੇਰਪੁਰੀ ਦੇ ਗਾਣੇ ਦੀ ਸ਼ੁਰੂਆਤ ਕੀਤੀ ਜਾਵੇ, ਹਿੱਟ ਗੀਤ ਉਹਨਾਂ ਦੇ ਲੋਕਾਂ ਨੂੰ ਪਸੰਦ ਸੀ, ਉਹ ਸੁਣਾ ਦਿਓ।
ਹਿੱਟ ਗੀਤ ਉਹਨਾਂ ਦਾ ਜੀ ਟਾਈਟਲ ਸੀਗਾ, ਕੈਸਟ ਦਾ ਨਾਂ ਜੀ ਚੂਰੀ ਮਿੱਤਰਾਂ ਦੀ ਨਿਰਣੇ ਕਾਲਜੇ ਖਾਵਾਂ, ਤੇ ਇਹਨਾਂ ਦਾ ਇਹ ਟਾਈਟਲ ਸੀ ਕੈਸਟ ਦਾ ਜੀ। ਤੇ ਚੂਰੀ ਮਿੱਤਰ। ਇੱਕ ਹੋਰ ਸੀ ਇਹਨਾਂ ਦਾ ਗੀਤ ਜੀ, ਸੋਹਣੇ ਯਾਰ ਨੇ ਚੁਬਾਰਾ ਪਾਇਆ, ਚੜ੍ਹਦੀ ਦੇ ਪੱਟ ਭੁੱਲ ਗਈ। ਪੰਜ ਇੱਕ ਚਾਰ ਗੀਤ ਡਿਊਟ ਸੀਗੇ ਜੀ, ਇੱਕ ਇਕੱਲੀ ਸੀਗੀ।
ਸਰ, ਉਹਨਾਂ ਨੇ ਸ਼ੁਰੂਆਤ ਜਦੋਂ ਕੀਤੀ ਸੀ, ਸਾਨੂੰ ਰਣਜੀਤ ਕੌਰ ਨਾਮ ਸਹੀ ਸੀ। ਪਹਿਲਾਂ ਅਮਰ ਸਿੰਘ ਸ਼ੇਰਪੁਰੀ ਜੀ ਨਾਲ ਗਾਉਂਦੇ ਹੁੰਦੇ ਸੀ।
ਹਾਂਜੀ।
ਉਸ ਤੋਂ ਬਾਅਦ ਉਹ ਮਾਮਾ ਸਦੀਕ ਨਾਲ ਗਾਉਂਦੇ ਸੀ।
ਮਾਮਾ ਜੀ ਨਾਲ ਜੀ।
ਸੋ ਹਿੱਟ ਉਹ ਅਮਰ ਸਿੰਘ ਸ਼ੇਰਪੁਰੀ ਤੋਂ ਹੋਏ ਸੀ ਰਣਜੀਤ ਕੌਰ ਦੀ?
ਰਣਜੀਤ ਕੌਰ ਤੋਂ ਹਿੱਟ ਹੋਇਆ ਜੀ।
ਅੱਛਾ ਜੀ।
ਹਾਂਜੀ।
ਉਹ ਜ਼ਿਆਦਾ
ਜਦੋਂ ਰਣਜੀਤ ਕੌਰ ਤੋਂ ਹਿੱਟ ਹੋਣ ਤੋਂ ਬਾਅਦ ਉਹਨਾਂ ਦਾ ਸੈੱਟ ਮੁਹੰਮਦ ਸਦੀਕ ਨਾਲ ਹੋਇਆ ਤੇ ਫਿਰ ਬੀਬੀ ਸੁਰਿੰਦਰਾ ਮੋਹਣੀ ਦੇ ਨਾਲ ਅਟੈਚ ਹੋਈ ਸੀ। ਫਿਰ ਉਹਨਾਂ ਦੇ ਨਾਲ ਰਿਕਾਰਡਿੰਗ ਹੋਈ ਆ। ਉਹਨਾਂ ਦੇ ਨਾਲ ਦਿੱਲੀ HMV ਹੁੰਦੀ ਸੀਗੀ, ਲੁਧਿਆਣੇ 'ਚ, ਪੰਜਾਬ ਦੇ ਵਿੱਚ ਕੋਈ ਮਤਲਬ ਕੰਪਨੀ ਨਹੀਂ ਸੀਗੀ। ਹਾਂਜੀ, ਜਦੋਂ ਇਹ ਜਾਂਦੇ ਸੀਗੇ ਤੇ ਮਤਲਬ ਉੱਥੇ ਹੀ ਇਹਨਾਂ ਦੀ ਰਿਕਾਰਡਿੰਗ, ਉੱਥੇ ਹੀ ਰਹਿਣ ਬਹਿਣ, ਸਾਰਾ ਕੁਝ ਉੱਥੇ ਹੁੰਦਾ ਸੀ।
ਸਰ, ਅਮਰ ਸਿੰਘ ਸ਼ੇਰਪੁਰੀ ਇਸ ਤੋਂ ਇਲਾਵਾ ਹੋਰ ਕੀ ਕੰਮ ਕਰਦੇ ਸਨ?
ਹੋਰ ਇਹ ਉਸ ਵੇਲੇ ਜੀ ਜਗਰਾਤੇ ਜਗਰੂਤੇ ਮਾੜੇ ਮੋਟੇ ਲਾਉਂਦੇ ਸੀਗੇ, ਆਹ ਢੋਲਕ ਬਾਜੀ ਵਜਾਉਂਦੇ ਸੀਗੇ। ਜਦੋਂ ਇਹਨਾਂ ਨੂੰ ਸ਼ੌਕ ਜਾਗਿਆ, ਇਹਨਾਂ ਨੇ ਫਿਰ ਸਟੈਂਡ ਤੱਕ ਪਹੁੰਚੇ, ਬੜੀ ਮਿਹਨਤ ਕੀਤੀ ਇਹਨਾਂ ਨੇ, ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਕੰਮ ਕਰਕੇ ਇੱਥੇ ਦੇ ਇਸ ਲੈਵਲ 'ਤੇ ਪਹੁੰਚੇ ਸੀਗੇ।
ਦੇਖ ਰਹੇ ਹੋ ਕਿ ਅਮਰ ਸਿੰਘ ਸ਼ੇਰਪੁਰੀ ਕਿੰਨੇ ਪੈਸੇ ਲੈਂਦੇ ਉਸ ਸਮੇਂ? ਜਦ ਉਹ 3000, 3500 ਚਮਕੀਲਾ ਲੈਂਦਾ ਸੀ, ਜਦੋਂ ਚਮਕੀਲੇ ਦਾ ਸਮਾਂ ਸੀ, ਉਸ ਤੋਂ ਪਹਿਲਾਂ ਅਮਰ ਸਿੰਘ ਸ਼ੇਰਪੁਰੀ ਗਾਉਂਦੇ ਸੀ, ਤਾਂ ਕਿੰਨੇ ਪੈਸੇ ਲੈਂਦੇ ਸੀ ਪ੍ਰੋਗਰਾਮ ਦੇ?
ਉਸ ਵੇਲੇ ਪ੍ਰੋਗਰਾਮ ਦੇ ਵਿੱਚ ਕਿੱਦਾਂ ਹੁੰਦਾ ਸੀਗਾ ਜੀ ਵੀ ਲੋਕਾਂ ਕੋਲ ਪੈਸਾ ਬਹੁਤ ਘੱਟ ਹੁੰਦਾ ਸੀਗਾ ਤੇ ਮਹਿੰਗਾਈ ਵੀ ਘੱਟ ਹੁੰਦੀ ਸੀਗੀ। 3000 ਰੁਪਈਏ ਦੇ ਵਿੱਚ ਇਹਨਾਂ ਦਾ ਸਾਰਾ ਮਿਊਜ਼ੀਸ਼ਨ ਜੋ ਵੀ ਸੀਗਾ ਇਹਨਾਂ ਦਾ, ਉਹ ਉਹਦੇ ਵਿੱਚ ਹੀ ਐਡਜਸਟ ਕਰ ਦਿੰਦੇ ਸੀਗੇ।
ਇਸ ਦੇ ਪ੍ਰੋਗਰਾਮ ਕਿੱਦਾਂ ਬੁੱਕ ਕਰਦੇ, ਕੀ ਸਿਸਟਮ ਸੀ ਇਹਨਾਂ ਦਾ?
ਇਹ ਪ੍ਰੋਗਰਾਮ ਇਹਨਾਂ ਦਾ ਜੀ ਫਿਰੋਜ਼ਪੁਰ ਲਾਈਨ ਦੇ ਉੱਤੇ ਦਫ਼ਤਰ ਸੀਗਾ ਬੱਸ ਸਟੈਂਡ ਦੇ ਕੋਲ। ਜਦੋਂ ਵੀ ਇਹ ਆਪਦੀ ਡਿਊਟੀ ਕਰਦੇ ਖਜ਼ਾਨਾ ਟੈਕਸ ਆਫਿਸ ਦੇ, ਜਦੋਂ ਇਹਨਾਂ ਨੇ ਕੋਈ ਪ੍ਰੋਗਰਾਮ ਆਉਂਦਾ ਸੀਗਾ, ਫਿਰ ਆਪਦੇ ਸਾਹਿਬ ਕੋਲ ਛੁੱਟੀ ਲੈ ਕੇ ਉਹਨਾਂ ਨੂੰ ਐਪਲੀਕੇਸ਼ਨ ਦੇ ਕੇ, ਮੈਂ ਹੀ ਦੇ ਕੇ ਆਉਂਦਾ ਸੀਗਾ ਜੀ, ਛੁੱਟੀ ਵੀ ਮਨਜ਼ੂਰ ਹੁੰਦੀ ਸੀ।
ਉਹਦੇ ਨਾਲ ਇਸ ਤੋਂ ਇਲਾਵਾ ਕਿਹੜੇ ਕਿਹੜੇ, ਜਿੱਦਾਂ ਤੁਸੀਂ ਦੱਸਿਆ ਕਿ ਰਣਜੀਤ ਕੌਰ, ਨੀਤੂ ਨਾਲ ਗਾਇਆ ਵਾ।
ਹਾਂਜੀ।
ਇਸ ਤੋਂ ਇਲਾਵਾ ਹੋਰ ਕਿਹੜੀ ਗਾਇਕਾ ਹੈਗੀ ਜੋ ਤੁਹਾਡੇ ਘਰੇ ਵੀ ਆਉਣ ਜਾਣ ਹੁੰਦਾ ਰਹਿੰਦਾ ਸੀ?
ਸਾਡੇ ਘਰੇ ਜ਼ਿਆਦਾ ਆਉਣ ਜਾਣ ਆਪਣੇ ਹਰਨੀ ਨੀਤੂ ਦਾ ਰਹਿੰਦਾ ਸੀਗਾ ਜੀ, ਜਿਹੜੀ ਕਰਨੈਲ ਗਿੱਲ ਨਾਲ ਗਾਉਂਦੀ ਹੈ।
ਉਹਨਾਂ ਨਾਲ ਜਾ ਰਿਕਾਰਡਿੰਗ ਵੀ ਹੋਈ ਸੀ ਇਹਨਾਂ ਦੀ ਦਿੱਲੀ HMV। ਤੇ ਉਸ ਵੇਲੇ ਜਦੋਂ ਰਿਕਾਰਡਿੰਗ ਹੋਈ ਦਿੱਲੀ HMV ਜਾ ਕੇ ਨਾ ਸਵਰਨ ਸ੍ਰੀ ਤਾਂ ਬਿਮਾਰ ਹੋ ਗਈ ਸੀਗੀ, ਫਿਰ ਇਹਨਾਂ ਨੇ ਰਿਕਾਰਡਿੰਗ ਕੀਤੀ।
ਕਿਹੜਾ ਗੀਤ ਹੈ ਸਰ ਉਹ?
ਉਹ ਗੀਤ ਹੈਗਾ ਜੀ ਆਪਣਾ ਮਾਹੀ ਵੇ ਮਾਹੀ ਮੈਨੂੰ ਭੰਗ ਚੜ੍ਹ ਗਈ। ਸਟਾਰਟਿੰਗ ਰਣਜੀਤ ਕੌਰ ਤੋਂ ਹੋਇਆ ਜੀ। ਇਹ ਗੀਤ ਦੋ ਵਾਰੀ ਰਿਕਾਰਡ ਹੋਇਆ ਜੀ।
ਅੱਛਾ ਜੀ।
ਹਾਂਜੀ, ਇਹ ਦੋ ਵਾਰੀ ਗੀਤ ਰਿਕਾਰਡ ਕੀਤਾ ਗਿਆ ਜੀ।
HMV ਤੋਂ ਇਲਾਵਾ ਹੋਰ ਕਿਹੜੀ ਕੰਪਨੀ 'ਚ ਇਹਨਾਂ ਦੇ ਗੀਤ ਆਏ ਸੀ ਹੋਰ?
ਨਹੀਂ ਜੀ, ਦਿੱਲੀ HMV ਹੁੰਦੀ ਸੀਗੀ, ਉੱਥੇ 10 ਦਿਨ ਲੱਗ ਜਾਂਦੇ ਸੀ, ਮਹੀਨਾ ਵੀ ਲੱਗ ਜਾਂਦਾ ਸੀ ਇਹਨਾਂ ਦਾ। ਸਿੰਗਰ ਸਾਰੇ ਜਿੰਨੇ ਵੀ ਆਰਟਿਸਟ ਕਲਾਕਾਰ ਪੰਜਾਬ ਦੇ ਸੀਗੇ, ਉਹ ਸਾਰੇ ਦਿੱਲੀ ਬਿਲੋਂਗ ਕਰਦੇ। ਸਮਾਂ ਦੇ ਨਾਲ ਹੀ ਜਿੱਦਾਂ ਜਿੱਦਾਂ ਪ੍ਰੋਗਰਾਮ ਹੁੰਦੇ ਰਹੇ, ਇਹਨਾਂ ਦੀ ਵੱਧਦੀ ਰਹੀ, ਅਮਾਉਂਟ ਵੱਧਦੀ ਰਹੀ ਜੀ। ਫਿਰ ਉਹ ਤੋਂ ਬਾਅਦ ਇਹ ਬਿਮਾਰ ਠਮਾਰ ਹੋ ਗਏ, ਫਿਰ ਇਹਨਾਂ ਨੇ ਗਾਇਕੀ ਸੰਨ 88 ਦੇ ਵਿੱਚ ਜਦੋਂ ਚਮਕੀਲਾ ਮਾਰਿਆ, ਫਿਰ ਇਹ ਸੁਨੇਹਾ ਦੇ ਦਿੱਤਾ ਸੀ ਇਹਨਾਂ ਨੇ ਵੀ ਮੈਂ ਇਹ ਕਲਾਕਾਰੀ ਨਹੀਂ ਕਰਨੀ ਜੀ।
ਗੱਲ ਕਿ 1988 ਦੇ ਵਿੱਚ ਉਹਨਾਂ ਨੇ ਕਲਾਕਾਰੀ ਛੱਡਤੀ ਸੀ।
ਹਾਂ।
ਜਿਸ ਤਰ੍ਹਾਂ ਅਮਰਜੀਤ ਚਮਕੀਲੇ ਨੂੰ 1988 ਦੇ ਵਿੱਚ ਸ਼ਾਇਦ ਮਾਰਿਆ ਗਿਆ ਸੀ।
ਹਾਂਜੀ।
ਮਨ ਵਿੱਚ ਡਰ ਵੀ ਹੈਗਾ ਸੀ ਕਿ ਆਪਾਂ ਗਾਇਕੀ ਨਾ ਕਰੀਏ, ਇੱਦਾਂ ਦਾ ਮਾਹੌਲ ਹੈਗਾ ਸੀ?
ਉਸ ਵੇਲੇ ਉਹ ਤਾਂ ਗਰਮ ਮਾਹੌਲ ਸੀਗਾ ਜੀ। ਹਰ ਸਿੰਗਰ ਦੇ ਜਿੰਨੇ ਵੀ ਆਰਟਿਸਟ ਕਲਾਕਾਰ ਪੰਜਾਬ ਦੇ ਸੀਗੇ, ਸਾਰਿਆਂ ਦੇ ਮਨ 'ਚ ਡਰ ਪੈ ਗਿਆ ਵੀ ਅੱਜ ਚਮਕੀਲੇ ਨਾਲ ਇਹ ਹੋਇਆ ਤੇ ਕੱਲ੍ਹ ਨੂੰ ਸਾਡੇ ਵੀ ਇਹ ਹਾਦਸਾ ਹੋ ਸਕਦਾ ਜੀ।
ਸੋ ਜਿਸ ਤਰ੍ਹਾਂ ਦੱਸਿਆ ਤੁਸੀਂ, ਤੁਸੀਂ ਵੀ ਕਦੇ ਪ੍ਰੋਗਰਾਮ ਦੇਖਿਆ ਆਪਣੇ ਪਿਤਾ ਜੀ ਦਾ ਲਾਈਵ ਪ੍ਰੋਗਰਾਮ, ਲੋਕੀ ਸੁਣਦੇ ਕਿ ਬਹੁਤ ਵਧੀਆ ਗਾਉਂਦੇ ਸ਼ੇਰਪੁਰੀ, ਲੋਕ ਕੇ ਗਏ ਹੋਣਗੇ ਜਾਂ ਦੱਸ ਕੇ?
ਲੋਕਾਂ ਨੇ ਵੀ ਬੜਾ ਰਿਸਪੌਂਸ ਦਿੱਤਾ ਜੀ, ਅਸੀਂ ਵੀ ਬੜਾ ਦਿੱਤਾ ਜੀ। ਮੈਂ ਜਾਂਦਾ ਰਿਹਾ ਜੀ, ਕਿਤੇ ਵੀ ਇਹਨਾਂ ਦਾ ਪ੍ਰੋਗਰਾਮ ਚੱਲਦਾ ਸੀਗਾ, ਮੈਂ ਜਾਂਦਾ ਰਿਹਾ, ਦੇਖਦਾ ਰਿਹਾ, ਸੁਣਦਾ ਰਿਹਾ। ਚਲੋ ਅੱਜ ਤਾਂ ਪੈਂਟਾਂ ਸ਼ਰਟਾਂ ਚੱਲਦੀਆਂ ਜੀ, ਕੱਪੜੇ ਵਧੀਆ ਪਾਉਂਦੇ, ਅੱਜ ਵੀ ਪਾ ਰਹੇ ਆ। ਉਸ ਵੇਲੇ ਸਾਡੇ ਫੱਟੀਆਂ ਵਾਲਾ ਪਜਾਮਾ ਪਾਇਆ ਸੀਗਾ ਜੀ, ਚੈੱਕਦਾਰ ਸ਼ਰਟ ਪਾਈ ਸੀਗੀ ਜੀ। ਇੱਕ ਬੰਦਾ ਪੋਲ ਦੇ ਨਾਲ ਖੜ੍ਹਾ ਜੀ, ਖੰਭੇ ਨਾਲ। ਉਹਨਾਂ ਨੂੰ ਮੈਂ ਕਹਿ ਰਿਹਾ ਜੀ, "ਅੰਕਲ ਜੀ, ਉਹ ਮੇਰਾ ਡੈਡੀ ਆ।" ਉਹ ਕਹਿੰਦਾ, "ਮੈਂ ਤੇਰੇ ਚਪੇੜਾਂ ਮਾਰੂੰ, ਡੈਡੀ ਆ, ਡੈਡੀ ਤੇਰਾ ਕਿੱਧਰੋਂ ਆ?" ਮੈਂ ਕਿਹਾ ਜੀ, ਮੇਰੇ ਡੈਡੀ ਵਾਲਾ ਸਾਈਕਲ ਖੜ੍ਹਾ, ਤੁਸੀਂ ਧਿਆਨ ਕਰ ਸਕਦੇ ਹੋ? ਕਹਿੰਦਾ, "ਹਾਂ ਜਾ।" ਜਿਹੜੇ ਅਨਾਊਂਸਰ ਸੀਗੇ, ਉਹਨਾਂ ਦੀ ਜਦੋਂ ਮੇਰੀ ਤੇ ਨਿਗਾਹ ਪਈ ਤੇ ਮੈਨੂੰ ਕਹਿੰਦੇ, "ਖੜ੍ਹਾ ਹੋ।" ਮੈਂ ਖੜ੍ਹਾ ਹੋ ਕੇ ਗਿਆ ਤੇ ਮੈਂ ਸਟੇਜ ਤੇ ਬਿਠਾਇਆ ਮੈਨੂੰ। ਫਿਰ ਮੈਂ ਆਪਦੇ ਪਾਪਾ ਨਾਲ ਗੱਲ ਕੀਤੀ ਜੀ ਵੀ ਡੈਡੀ, ਉਹ ਜਿਹੜਾ ਬੰਦਾ ਖੜ੍ਹਾ ਵਾ, ਉਹਨਾਂ ਨੂੰ ਮੈਂ ਦੱਸਿਆ ਜੀ, ਮੇਰੇ ਉਹ ਡੈਡੀ ਨੇ। ਫਿਰ ਮੈਂ ਕਿਹਾ ਜੀ, ਸਾਡੇ ਡੈਡੀ ਨੇ ਇਹਨਾਂ ਨੂੰ ਉਹ ਗੱਲ ਕਹੀ ਵੀ ਭਾਈ ਅਸੀਂ ਚਾਹੇ ਗਰੀਬ ਆ ਚਾਹੇ ਅਮੀਰ ਆ, ਇਹ ਮੁੰਡਾ ਮੇਰਾ ਹੀ ਆ ਜੀ।
ਮਤਲਬ ਤੁਹਾਡੇ ਪਿਤਾ ਡੈਥ ਹੋਈ ਸੀ, ਉਸ ਤੋਂ ਬਾਅਦ ਕਲਾਕਾਰ ਤੁਹਾਡੇ ਕੋਲ ਆਏ ਨੇ ਕਦੇ ਵੀ ਚਲੋ ਰਾਮ ਸ਼ੇਰਪੁਰੀ ਸਾਡੇ ਨਾਲ ਗਾਉਂਦਾ ਰਿਹਾ ਵਾ, ਅਸੀਂ ਜਾ ਕੇ ਪਰਿਵਾਰ ਨੂੰ ਦੇਖੀਏ, ਪਰਿਵਾਰ ਇਸ ਵੇਲੇ ਕਿਸ ਸਥਿਤੀ ਦੇ ਵਿੱਚ ਹੈਗਾ? ਕਿਹੜਾ ਕਲਾਕਾਰ ਜਿਹੜਾ ਤੁਹਾਡੇ ਆਪਣੇ ਪਿਤਾ ਜੀ ਦੀ ਡੈਥ ਹੋਣ ਤੋਂ ਤੁਹਾਡੇ ਘਰੇ ਆ ਗਿਆ, ਕੋਈ ਨਹੀਂ ਬੇਟਾ ਮੈਂ ਤੇਰੇ ਨਾਲ?
ਦੇਖੋ ਜੀ, ਸਾਡੇ ਡੈਡੀ ਦੀ ਡੈਥ ਹੋਣ ਤੋਂ ਬਾਅਦ ਕੋਈ ਵੀ ਬੰਦਾ ਮਾਈ ਦਾ ਲਾਲ ਸਿੰਗਰ ਜਿੰਨੇ ਵੀ ਲੁਧਿਆਣੇ ਦੇ ਆਰਟਿਸਟ ਸੀ, ਕੋਈ ਨਹੀਂ ਆਇਆ। ਜਿੰਨੀ ਦੇਰ ਬੰਦੇ ਦੀ ਗਾਇਕੀ ਆ, ਉਨੀ ਦੇਰ ਹੀ ਉਹਨੂੰ ਮਤਲਬ ਮਿਲਦਾ ਜੀ ਰਿਸਪੌਂਸ। ਤੇ ਮੁਹਾਮਾ ਸਿੱਧੀ ਗਾਇਆ ਸੀਗਾ ਜਿੱਦਣ ਸਾਡੇ ਡੈਡੀ ਦਾ ਭੋਗ ਸੀਗਾ।
ਮਤਲਬ ਉਹਨਾਂ ਨੇ ਵੀ ਉਹ ਚੀਜ਼ ਨੂੰ ਗਾਈਡ ਨਹੀਂ ਕੀਤਾ ਵੀ ਸਾਡੇ ਤੋਂ ਬਹੁਤ ਤਕੜੇ ਪੁਰਾਣੇ ਸਿੰਗਰ ਸੀਗੇ, ਉਹਨਾਂ ਨੇ ਮੱਥਾ ਟੇਕਣ ਤੱਕ ਹੀ ਮਤਲਬ ਰੱਖਿਆ, ਫਿਰ ਉਹ ਚਲੇ ਗਏ।
ਤੁਸੀਂ ਕਦੇ ਕਿਸੇ ਸਿੰਗਰ ਨੂੰ ਫੋਨ ਕੀਤਾ ਕਦੇ?
ਅਸੀਂ ਸਿੰਗਰ ਨੂੰ ਫੋਨ ਤਾਂ ਕਰਦੇ ਜੇ ਸਿੰਗਰ ਸਾਡੇ ਕੋਲ ਆਉਣ ਜਾਂ ਸਾਡੇ ਨਾਲ ਕੋਈ ਸੰਪਰਕ ਰੱਖਦੇ। ਐਦਾਂ ਬੇਫਜ਼ੂਲ ਫੋਨ ਕਰਨ ਦਾ ਤਾਂ ਕੋਈ ਮਕਸਦ ਨਹੀਂ ਬਣਦਾ ਜੀ।
ਜਿਸ ਤਰ੍ਹਾਂ
ਤੇ ਚਮਕੀਲਾ ਸਾਹਿਬ ਨਾਲ ਵੀ ਇੱਕ ਵਾਰੀ ਮੇਰੀ ਗੱਲ ਹੋਈ ਸੀਗੀ, ਉਦੋਂ ਮੈਂ ਬਹੁਤ ਛੋਟਾ ਸੀਗਾ ਜੀ। ਤੇ ਚਮਕੀਲਾ ਸਾਹਿਬ ਨੇ ਮੇਰੀ ਇਹ ਗੱਲ ਹੋਈ, ਉਹ ਵੀ ਮੈਨੂੰ ਕਹਿ ਰਹੇ ਸੀਗੇ, ਸੰਨ 81 'ਚ ਆਈ ਪੜ੍ਹਾਈ ਜਿਹੜੀ 82 ਵਿੱਚ ਆਈ, ਫੌਜੀ ਲਾਈਨ ਦੇ ਵਿੱਚ ਕੰਮ 'ਚ ਪੈ ਗਏ ਸੀਗੇ ਜੀ। ਤੇ ਮੈਨੂੰ ਚਮਕੀਲਾ ਸਾਹਿਬ ਨੇ ਇੱਕ ਇਹ ਗੱਲ ਕਹੀ ਵੀ ਤੁਸੀਂ ਵੀ ਆਪਣੇ ਡੈਡੀ ਵਾਲਾ ਕੰਮ ਕਰ ਲੈਂਦੇ।
ਤੁਹਾਡੀ ਮੁਲਾਕਾਤ ਚਮਕੀਲੇ ਕਿੱਥੇ ਹੋਈ ਸੀ ਜੀ?
ਮੇਰੀ ਜੀ ਸ਼ੇਰਪੁਰ ਚੌਂਕ, ਸਾਡੇ ਸਾਈਕਲ ਚਾਚੇ ਦੀ ਦੁਕਾਨ ਸੀਗੀ ਸਾਈਕਲਾਂ ਦੀ, ਤੇ ਨਾਲ ਮੀਟ ਦੀ ਦੁਕਾਨ ਸੀ। ਉੱਥੇ ਚਮਕੀਲਾ ਸਾਹਿਬ ਆਉਂਦੇ ਹੁੰਦੇ ਸੀਗੇ ਮੀਟ ਲੈਣ ਵਾਸਤੇ। ਫਿਰ ਉੱਥੇ ਸਾਡੀ ਉਹਨਾਂ ਨਾਲ ਹਮੇਸ਼ਾ ਹੋਈ ਸੀ।
ਸਰ, ਜਾਂਦੇ ਜਾਂਦੇ DP news channel ਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕੀ ਕਹਿਣਾ ਜੀ, ਬਹੁਤ ਵਧੀਆ। ਸਾਡੇ ਜਿੰਨੇ ਵੀ ਆਰਟਿਸਟ ਕਲਾਕਾਰ ਪੰਜਾਬ ਦੇ ਸੀਗੇ, ਸਾਰਿਆਂ ਦੇ ਤਕਰੀਬਨ ਮੈਂ ਅਖਾੜੇ ਸੁਣੇ ਵੀ ਆ, ਦੇਖੇ ਵੀ ਆ। ਵਧੀਆ ਮਾਹੌਲ ਸੀਗਾ ਜੀ ਉਸ ਸਮੇਂ। ਜਦੋਂ ਇਹ ਚਮਕੀਲੇ ਨਾਲ ਵਾਰਦਾਤ ਹੋਈ, ਉਦੋਂ ਬਾਅਦ ਮਾਹੌਲ ਖਰਾਬ ਹੁੰਦਾ ਹੁੰਦਾ ਇੱਥੇ ਤੱਕ ਪਹੁੰਚ ਗਿਆ। ਬਹੁਤ ਸਿੰਗਰ ਸਾਡੇ ਚਲੇ ਗਏ ਨੇ ਜੀ, ਲੇਕਿਨ ਉਹ ਡਰ ਜਿਹੜਾ ਭੌ ਆ, ਉਹ ਅਜੇ ਤੱਕ ਸਿੰਗਰਾਂ ਦੇ ਮਨਾਂ ਵਿੱਚੋਂ ਅਜੇ ਵੀ ਨਹੀਂ ਨਿਕਲਿਆ। ਤੇ ਇਹ ਚੀਜ਼ਾਂ ਨੂੰ ਲੋਕਾਂ ਨੇ ਬਹੁਤ ਪਹਿਲਾਂ ਨੇੜੇ ਕੀਤਾ ਸੀ, ਹੁਣ ਲੋਕਾਂ ਨੇ ਦੂਰ ਕਰਦੇ ਕਰਦੇ ਅੱਜ ਤੱਕ ਇਹ ਸਮਾਂ ਆ ਗਿਆ ਜੀ। ਤੇ ਇਹ ਲੋਕਾਂ ਦੀ ਗਾਇਕੀ ਜਿਹੜੀ ਸੁਣਦੇ ਆ, ਸਿੰਗਰ ਗਾਉਂਦੇ ਨੇ, ਗਾਉਂਦੇ ਤਾਂ ਉਹ ਸਹੀ ਗੱਲਾਂ ਨੇ, ਲੋਕ ਸੁਣਨ ਤੋਂ ਬਾਅਦ ਵੀ ਕਹਿੰਦੇ ਸਿੰਗਰ ਮਾੜੇ ਨੇ, ਪਰ ਇਹ ਗੱਲ ਨਹੀਂ ਹੋਣੀ ਚਾਹੀਦੀ। ਜੇ ਅਸੀਂ ਗੀਤ ਦਾ ਧੰਨਵਾਦ ਨਹੀਂ ਕਰ ਸਕਦੇ ਤਾਂ ਮਾੜਾ ਸ਼ਬਦ ਵੀ ਅਸੀਂ ਕਹਿਣ ਦੇ ਅਧਿਕਾਰ 'ਚ ਨਹੀਂ। ਬਹੁਤ ਉਹਨਾਂ ਦਾ ਬੜਾ ਧੰਨਵਾਦ ਕਰਦੇ ਆ ਜੀ ਇਸ ਚੈਨਲ ਦਾ। ਜੀ ਆਇਆਂ ਨੂੰ, ਮੋਸਟ welcome. ਬੜਾ ਸਤਿਕਾਰ ਕਰਦੇ ਆ ਇਸ ਚੈਨਲ ਨੂੰ। ਇਹ ਚੈਨਲ ਦੇ ਅਸੀਂ ਜੋ ਵੀ ਪ੍ਰੋਗਰਾਮ ਦੇਖਦੇ ਹਾਂ, ਬਹੁਤ ਵਧੀਆ ਪ੍ਰੋਗਰਾਮ ਤੁਸੀਂ ਦਿਖਾਉਂਦੇ ਹੋ।
ਸਰ, ਅੱਜ ਅਸੀਂ ਪਹੁੰਚੇ ਹਾਂ ਅਮਰ ਸਿੰਘ ਸ਼ੇਰਪੁਰੀ ਦੇ ਘਰ। ਉਹਨਾਂ ਦੇ ਬੇਟੇ ਹਰਪ੍ਰੀਤ ਸਿੰਘ ਕੀਪਾ ਨਾਲ ਮੁਲਾਕਾਤ ਕੀਤੀ ਆ। ਉਹਨਾਂ ਨੇ ਅਮਰ ਸਿੰਘ ਸ਼ੇਰਪੁਰੀ ਆਪਣੇ ਪਿਤਾ ਜੀ ਬਾਰੇ ਅਤੇ ਹੋਰ ਕਲਾਕਾਰਾਂ ਬਾਰੇ ਦੱਸਿਆ ਕਿ ਜਿਹੜੇ ਕਲਾਕਾਰ ਉਹਨਾਂ ਨਾਲ ਗਾਉਂਦੇ ਸੀ, ਅੱਜ ਦੇ ਸਮੇਂ ਉਹ ਨਹੀਂ ਰਹੇ। ਅਮਰ ਸਿੰਘ ਸ਼ੇਰਪੁਰੀ ਵੀ ਨਹੀਂ ਹੈ, ਉਹਨਾਂ ਦੇ ਨਾਲ ਦੇ ਗਾਇਕ ਵੀ ਨਹੀਂ ਰਹੇ, ਪਰ ਉਹਨਾਂ ਨੇ ਕਿਹਾ ਕਿ ਬਹੁਤ ਹੀ ਵਧੀਆ ਗਾਉਂਦੇ ਸਨ ਜੋ ਉਹਨਾਂ ਦੇ ਨਾਲ ਗਾਉਂਦੇ ਸਨ ਸ਼ੇਰਪੁਰੀ ਦੇ ਨਾਲ। ਅੱਜ ਉਹਨਾਂ ਨਾਲ ਮੁਲਾਕਾਤ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ ਜੀ, ਅਮਰ ਸਿੰਘ ਸ਼ੇਰਪੁਰੀ ਦੇ ਬੇਟੇ ਹਰਪ੍ਰੀਤ ਸਿੰਘ ਜੀ ਨਾਲ। ਸ਼ੇਰਪੁਰੀ ਦੇ ਘਰ ਪਿੰਡ ਸ਼ੇਰਪੁਰ ਖੁਰਦ, ਲੁਧਿਆਣਾ, ਵਾਰਡ ਨੰਬਰ 32, ਹਲਕਾ ਦੱਖਣੀ ਵਿੱਚ ਉਹਨਾਂ ਦੇ ਬੇਟੇ ਹਰਪ੍ਰੀਤ ਸਿੰਘ ਕੀਪਾ ਜੀ ਨਾਲ ਗੱਲ ਹੋਈ। ਉਹਨਾਂ ਦਾ ਬਹੁਤ ਧੰਨਵਾਦ। ਲੁਧਿਆਣਾ ਤੋਂ ਕੁਲਦੀਪ ਦੀ ਖਾਸ ਰਿਪੋਰਟ।